ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਦੀ ਵੀਡੀਓ ਬਣਾਈ ਹੈ, ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਤਿੰਨ ਮੰਨ ਕੇ ਚੱਲੋ ਵੀ ਤੋਕੜ ਵਹਿੜਾਂ ਨੇ। ਪਹਿਲੇ ਨੰਬਰ ਤੇ ਮੈਨੂੰ ਕਿਹੜਾ ਸੂਆ ਸੂਈ ਆ ਬਾਈ?
ਪਹਿਲਾ ਸੂਆ ਯਾਰ।
ਪਲੂਣ ਸੂਈ ਆ।
ਪਲੂਣ।
ਕਿੰਨੇ ਦਿਨਾਂ ਦੀ ਸੂਈ ਵੀ ਆ?
10 ਦਿਨ ਹੋ ਗਿਆ ਅੱਜ ਯਾਰ।
ਬੱਚਾ ਬਾਈ ਐਕਸਪਾਇਰ ਆ ਬਾਈ ਕਹਿੰਦਾ।
ਹਾਂ।
ਕਿੰਨਾ ਦੁੱਧ ਹਾਜ਼ਰ ਹੈ ਇਹਦਾ?
ਦੋ 11.5 ਜਾਂ 11 ਮੰਨ ਲਿਆ ਅਗਲਾ, ਇੰਨਾ ਕੁ ਹੈਗਾ ਜਣੇ ਜੀ।
ਠੀਕ ਆ। ਥਣ ਆ ਗਿਆ ਗੁਲਾਬੀ, ਬਹੁਤ ਸੋਹਣਾ ਲੇਵਾ। ਚਵਾਈ ਕਿਵੇਂ ਆ?
ਚਵਾਈ ਵਧੀਆ, ਇੱਕ ਨੰਬਰ ਆ।
ਤੇ ਮੁੱਲ ਇਹਦਾ ਅੱਜ ਦੇਣ ਲੈਣ?
ਬਸ ਇਹ 35 ਦੇਵਾਂਗੇ ਯਾਰ।
ਠੀਕ ਆ ਬਾਈ। ਅੱਗੇ 2 ਨੰਬਰ ਤੇ ਮੈਨੂੰ।
ਇਹ ਤੋਕੜ ਤੋਂ 7 ਕਿਲੋ ਆ। ਬਸ ਇਹ 12 ਹੀ ਦੇ ਦਾਂਗੇ।
12,000 ਰੁਪਏ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਿਆਂਗੇ। ਸਾਊ ਸੀਲ ਬਾਈ ਕਹਿੰਦਾ ਸਾਰੀਆਂ ਹੀ ਫੁੱਲ ਆ। ਅੱਗੇ 3 ਨੰਬਰ ਤੇ ਵੀ ਫੁੱਲ ਵੱਡੀ ਜਰਸੀ ਆ ਗਈ ਹੈ ਨਾ?
ਹਾਂ।
ਕਿਹੜਾ ਸੂਆ ਬਾਈ?
ਇਹ ਵੀ ਦੂਜਾ ਸੂਆ ਹੀ ਆ।
ਠੀਕ ਆ। ਕਿੰਨਾ ਦੁੱਧ ਹੈ?
ਦੁੱਧ 8 ਕਿਲੋ।
8 ਕਿਲੋ ਹਨਾ? ਠੀਕ ਆ ਬਾਈ। ਤੇ ਬਾਈ ਨੇ ਬਾਈ ਇੱਕ ਗੱਲ ਹੋਰ ਵੀ ਕਹੀ ਆ, ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ ਬਾਈ। ਤੇ ਸਾਊ ਸੀਲ ਇਹ ਵੀ ਫੁੱਲ ਆ। ਫੇਸ ਵਗੈਰਾ ਜੇ ਗੱਲ ਕਰੀਏ ਬਹੁਤ ਪਿਆਰਾ ਹੈਗਾ। ਕੱਦ ਕਾਠ ਵਾਲੀ ਵੈੜ ਆ ਗਈ, ਰੰਗ ਰੂਪ ਬਹੁਤ ਚੰਗਾ ਆ ਗਿਆ। ਮੁੱਲ ਇਹਦਾ ਕਿੰਨਾ ਕੁ ਮਨੂ?
ਬਸ 30 ਦੇ ਦਾਂਗੇ।
30,000 ਰੁਪਏ ਦੀ। ਅੱਗੇ ਬਾਈ ਲਾਸਟ ਤੇ 4 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ।
ਦੂਜਾ ਸੂਆ ਬਾਈ, ਬੱਚਾ ਇਹਦੇ ਮਗਰ ਆ ਗਿਆ ਵੱਛੀ। ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਹੈਗਾ 11.5 ਕਿਲੋ, 11 ਮੰਨ ਲੈ।
ਤੇ ਮੁੱਲ ਬਾਈ ਨੇ ਸਣੇ ਵੱਛੀ ਬਾਈ ਕਹਿੰਦਾ 35 ਦੇ ਦਿਆਂਗੇ ਬਾਈ। ਬੱਚੇ ਦੀ ਸੋਹਣੀ ਸੰਭਾਲ ਹੋ ਗਈ ਨਾ, ਵਧੀਆ ਤਿਆਰ ਹੋਣ ਵਾਲਾ ਬੱਚਾ ਕਿ ਨਹੀਂ ਬਾਈ?
ਹਾਂ ਬਈ।
ਪਿੰਡ ਹੈਗਾ ਵੀਰ ਦਾ ਬਾਈ ਕੋਠਾ ਗੁਰੂ, ਜ਼ਿਲ੍ਹਾ ਇਹਨੂੰ ਬਠਿੰਡਾ, ਤਹਿਸੀਲ ਇਹਨੂੰ ਫੂਲ ਪੈ ਜਾਂਦੀ ਆ। ਤੇ ਨੇੜੇ ਪਿੰਡ ਬਾਈ ਨੂੰ ਰਹਿ ਜਾਂਦਾ ਖਾਸ ਭਗਤਾ ਵੀ ਰਹਿ ਜਾਂਦਾ, ਜੇ ਇਧਰੋਂ ਆਓਗੇ ਡੋੜ ਸ੍ਰੀ ਵਾਲਾ ਰਹਿ ਜਾਂਦਾ ਗਾ ਬਾਈ, ਤੇ ਦਿਆਲਪੁਰਾ ਮਿਰਜ਼ਾ ਵੀ ਨੇੜੇ ਆ। ਕੰਟੈਕਟ ਨੰਬਰ ਬੋਲ ਦੇ।
94631 95328।
ਠੀਕ ਹੈ ਬਾਈ।